ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਹੋਰ ਛੋਟੀ ਜਿਹੀ ਬੇਨਤੀ। ਜਿਵੇਂ ਕਿ ਬਹੁਤੀਆਂ ਸੰਗਤਾਂ ਦੇ ਮਨ ਸਹਿਜ ਪਾਠ ਕਰਨ ਨੂੰ ਬਹੁਤ ਲੋਚਦੇ ਨੇ ਤੇ ਬਹੁਤੀਆਂ ਸੰਗਤਾਂ ਮਹਾਰਾਜ ਜੀ ਦੀਆਂ ਪਿਆਰੀਆਂ ਉਹ ਸਹਿਜ ਪਾਠ ਆਰੰਭੀ ਰੱਖਦੀਆਂ ਨੇ, ਪਰ ਕਈ ਇਹੋ ਜਿਹੀ ਵੀ ਸੰਗਤ ਹੈ ਜਿਹਦਾ ਮਨ ਤੇ ਬਹੁਤ ਹੈ ਸਹਿਜ ਪਾਠ ਕਰਨ ਦਾ, ਪਰ ਕਿਸੇ ਵੀ ਕਾਰਨ ਉਹ ਨਹੀਂ ਕਰ ਪਾਉਂਦੇ। ਉਹਨਾਂ ਵਾਸਤੇ ਦਸ਼ਮੇਸ਼ ਪਿਤਾ ਜੀ ਦੀ ਦੱਸੀ ਹੋਈ ਜੁਗਤੀ ਹੈ ਜੋ ਆਪ ਜੀ ਕਰਕੇ ਸਹਿਜ ਪਾਠ ਦਾ ਲਾਹਾ ਲੈ ਸਕਦੇ ਹੋ। ਉਹ ਕਿਵੇਂ? ਸੰਗਤ ਜੀ, ਆਪ ਜੀ ਇਹ ਜਿਹੜਾ ਪਾਠ ਹੈ ਜਪਜੀ ਸਾਹਿਬ ਦੇ ਗਿਆਰਾਂ ਪਾਠ ਹਰ ਰੋਜ਼ ਕਰਨੇ ਨੇ ਤੇ ਇੱਕ ਮਹੀਨੇ ਬਾਅਦ ਤੁਸੀਂ ਭੋਗ ਪਾ ਲੈਣੇ ਹਨ। ਤਿੰਨ ਸੌ ਤੀਹ ਪਾਠ ਬਣਨਗੇ ਤੇ ਇਹਨਾਂ ਦਾ ਲਾਹਾ ਇੱਕ ਸਹਿਜ ਪਾਠ ਦੇ ਬਰਾਬਰ ਹੈ। ਸੰਗਤ ਜੀ, ਇਹਦੀ ਵਿਧੀ ਇਹ ਹੈ, ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ ਜਿੱਦਣ ਇਹ ਪਾਠ ਆਰੰਭ ਕਰਨੇ ਨੇ, ਦੇਗ ਬਣਾ ਕੇ ਜੋਤ ਲਾ ਕੇ ਕੋਲ ਜਲ ਰੱਖ ਕੇ ਇਹ ਪਾਠ ਆਰੰਭ ਕਰਨਾ ਹੈ। ਉਸ ਤੋਂ ਬਾਅਦ ਫਿਰ ਜਦੋਂ ਵੀਹ ਦਿਨ ਹੋ ਜਾਣ ਜਾਂ ਪੰਦਰਾਂ ਦਿਨ ਹੋ ਜਾਣ, ਪੰਦਰਾਂ ਦਿਨ ਤੁਸੀਂ ਦੇਗ ਬਣਾ ਸਕਦੇ ਹੋ, ਨਹੀਂ ਤੇ ਫਿਰ ਭੋਗ ਵਾਲੇ ਦਿਨ। ਪਰ ਇਹ ਪਾਠ ਅੰਮ੍ਰਿਤ ਵੇਲੇ ਹੀ ਕਰਨੇ ਨੇ ਤੇ ਗਿਆਰਾਂ ਜਪਜੀ ਸਾਹਿਬ ਦੇ ਪਾਠ ਪੂਰੇ ਇੱਕ ਮਹੀਨੇ ਤੱਕ ਜਲ ਕੋਲ ਜ਼ਰੂਰ ਰੱਖਣਾ ਹੈ। ਇਸ ਜੁਗਤੀ ਦੇ ਨਾਲ ਆਪ ਜੀ ਇੱਕ ਮਹੀਨੇ ਵਿੱਚ ਇੱਕ ਸਹਿਜ ਪਾਠ ਦਾ ਲਾਹਾ ਪ੍ਰਾਪਤ ਕਰ ਸਕਦੇ ਹੋ। ਆਪ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।